14 ਮਾਰਚ 2003 ਆਇਰਲੈਂਡ ਦਾ ਸਾਊਥ ਐਵਟਨ ਸ਼ਹਿਰ ਉੱਥੋਂ ਦੇ ਇੱਕ ਕਲੱਬ ਜਿਸ ਦਾ ਨਾਮ ਸੀ ਦੀ ਹੌਬਿਟ ਵਿੱਚ ਬਹੁਤ ਸਾਰੇ ਲੋਕ ਇੰਜੋਏ ਕਰ ਰਹੇ ਸਨ ਉਹਨਾਂ ਦੇ ਵਿੱਚ ਹੀ ਦੋ ਲੜਕੀਆਂ ਇੰਜੋਏ ਕਰ ਰਹੀਆਂ ਸਨ ਜਿਨ੍ਹਾਂ ਦੇ ਵਿੱਚ ਹੈਨਾ ਫੌਸਟਰ ਤੇ ਉਸਦੀ ਦੋਸਤ ਸੀ ਜਦੋਂ ਦੋਵਾਂ ਨੂੰ ਲੱਗਦਾ ਕਿ ਡਾਂਸ ਕਰਦੇ ਕਰਦੇ ਉਹਨਾਂ ਨੂੰ ਬਹੁਤ ਦੇਰ ਹੋ ਗਈ ਹੈ ਤਾਂ ਉਹ ਦੋਨੋਂ ਉੱਥੋਂ ਇਕੱਠੀਆਂ ਆਪਣੇ ਘਰ ਨੂੰ ਨਿਕਲਦੀਆਂ ਨੇ ਉਸ ਟਾਈਮ ਰਾਤ ਦੇ ਲਗਭਗ 10:50 ਮਿੰਟ ਹੋ ਚੁੱਕੇ ਸਨ ਜਿਆਦਾ ਲੇਟ ਹੋਣ ਕਰਕੇ ਹੈਨਾ ਦੀ ਫਰੈਂਡ ਨੇ ਪੋਰਟਸਬੋਰਡ ਰੋਡ ਤੋਂ ਇੱਕ ਬੱਸ ਫੜ ਲਈ ਤੇ ਆਪਣੇ ਘਰ ਵੱਲ ਚਲੀ ਗਈ ਪਰ ਦੂਸਰੇ ਪਾਸੇ ਹੈਨਾ ਪੈਦਲ ਹੀ ਆਪਣੇ ਘਰ ਵੱਲ ਜਾਣ ਲੱਗੀ ਕਿਉਂਕਿ ਉਸਦਾ ਘਰ ਉੱਥੋਂ ਲਗਭਗ 800 ਮੀਟਰ ਦੀ ਦੂਰੀ ਤੇ ਹੀ ਸੀ ਹੈਨਾ ਦੇ ਘਰ ਵਿੱਚ ਚਾਰ ਲੋਕ ਰਹਿੰਦੇ ਸਨ ਉਸਦੇ ਪਿਤਾ ਡਰਾਈਵਰ ਫੋਸਟਰ ਉਸਦੀ ਮਾਤਾ ਹੈਲਰੀ ਫੋਸਟਰ ਤੇ ਉਸਦੀ ਛੋਟੀ ਭੈਣ ਸਾਰਾ ਹੈਨਾ ਦੇ ਮਾਤਾ ਪਿਤਾ ਨੂੰ ਹਰ ਰੋਜ਼ ਜਲਦੀ ਸੌਣ ਤੇ ਸਵੇਰੇ ਜਲਦੀ ਉੱਠਣ ਦੀ ਆਦਤ ਸੀ। ਉਸ ਰਾਤ ਵੀ ਉਹ ਜਲਦੀ ਸੌਗੇ ਕਿਉਂਕਿ ਇਹ ਦਿਨ ਵੀ ਹੋਰਾਂ ਦਿਨਾਂ ਵਾਂਗੂ ਨਾਰਮਲ ਦਿਨ ਹੀ ਸੀ ਉਹਨਾਂ ਦੇ ਲਈ। ਕਿਉਂਕਿ ਉਹਨਾਂ ਨੂੰ ਪਤਾ ਸੀ ਉਹਨਾਂ ਦੀ ਬੇਟੀ ਘਰ ਆ ਜਾਵੇਗੀ, ਖਾਣਾ ਖਾ ਕੇ ਆਪਣੇ ਰੂਮ ਦੇ ਵਿੱਚ ਸੌਣ ਚਲੀ ਜਾਵੇਗੀ ਕਿਉਂਕਿ ਹੈਨਾ ਹਰ ਵਾਰ ਦੀ ਤਰ੍ਹਾਂ ਇਸ ਤਰ੍ਹਾਂ ਹੀ ਕਰਦੀ ਸੀ। ਪਰ ਜਦੋਂ ਅਗਲੇ ਦਿਨ ਹੈਨਾ ਦੀ ਮਾਤਾ ਸਵੇਰੇ ਜਲਦੀ ਉੱਠਦੇ ਨਹੀਂ ਉਹ ਹੈਨਾ ਦੇ ਰੂਮ ਵਿੱਚ ਜਾਂਦੇ ਨੇ ਤਾਂ ਉਹ ਪੂਰਾ ਘਰ ਦੇਖ ਲੈਂਦੇ ਨੇ ਪਰ ਹੈਨਾ ਨਾ ਤਾਂ ਰੂਮ ਦੇ ਵਿੱਚ ਮਿਲਦੀ ਆ ਤੇ ਨਾ ਹੀ ਉਹਨਾਂ ਨੂੰ ਪੂਰੇ ਘਰ ਦੇ ਵਿੱਚ ਮਿਲਦੀ ਆ ਉਦੋਂ ਹੀ ਹੈਨਾ ਦੀ ਮਾਤਾ ਨੂੰ ਲੱਗਦਾ ਏ ਕਿ ਉਹ ਥੋੜੇ ਸਮੇਂ ਵਿੱਚ ਆ ਜਾਵੇਗੀ ਪਰ ਉਹ ਥੋੜੇ ਸਮੇਂ ਕਦੋਂ ਬਹੁਤ ਜ਼ਿਆਦਾ ਘੰਟੇ ਬੀਤ ਜਾਂਦੇ ਨੇ ਹੈਨਾ ਘਰ ਵਾਪਸ ਨਹੀਂ ਆਉਂਦੀ ਹੈਨਾ ਦੀ ਮਾਂ ਉਸ ਨੂੰ ਫੋਨ ਵੀ ਕਰ ਰਹੀ ਹੁੰਦੀ ਆ ਪਰ ਉਸ ਦੀਆਂ ਇਹ ਕੋਸ਼ਿਸ਼ਾਂ ਵੀ ਨਕਾਮ ਰਹਿੰਦੀਆਂ ਨੇ ਹੈਨਾ ਦਾ ਫੋਨ ਤਾਂ ਚੱਲ ਰਿਹਾ ਹੁੰਦਾ ਏ ਪਰ ਹੈਨਾ ਦਾ ਫੋਨ ਕੋਈ ਚੁੱਕ ਨਹੀਂ ਰਿਹਾ ਹੁੰਦਾ ਇਸ ਤੋਂ ਬਾਅਦ ਹੈਨਾ ਦੀ ਮਾਂ ਉਸਦੇ ਪਿਤਾ ਤੇ ਛੋਟੀ ਭੈਣ ਨੂੰ ਦੱਸਦੀ ਹੈ ਕਿ ਹੈਨਾ ਹਲੇ ਤੱਕ ਘਰ ਨਹੀਂ ਵਾਪਸ ਆਈ ਤੇ ਨਾ ਹੀ ਉਹ ਫੋਨ ਚੱਕ ਰਹੀ ਆ ਉਸ ਤੋਂ ਬਾਅਦ ਹੈਨਾ ਦੇ ਪਿਤਾ ਨੇ ਉਸਦੀ ਉਸ ਦੋਸਤ ਨੂੰ ਫੋਨ ਕੀਤਾ ਜੋ ਲੰਗੀ ਰਾਤ ਉਸਦੇ ਨਾਲ ਪੱਬ ਦੇ ਵਿੱਚ ਗਈ ਸੀ ਦੋਸਤ ਵੀ ਉਹੀ ਕਹਾਣੀ ਸੁਣਾਉਂਦੀ ਆ ਕਿ ਉਹ 10:50 ਮਿੰਟਾਂ ਤੋਂ ਉੱਥੋਂ ਨਿਕਲ ਗਈਆਂ ਸਨ ਤੇ ਬਾਅਦ ਦੇ ਵਿੱਚ ਦੋਸਤ ਬੱਸ ਨੂੰ ਫੜ ਕੇ ਆਪਣੇ ਘਰ ਚੜੀ ਗਈ ਸੀ ਹੁਣ ਹੈਨਾ ਦੇ ਪਰਿਵਾਰ ਨੇ ਆਪ ਹੀ ਹੈਨਾ ਨੂੰ ਲੱਭਣਾ ਸ਼ੁਰੂ ਕਰ ਦਿੱਤਾ ਇਹ ਲਗਭਗ ਸਵੇਰੇ 10:30 ਵਜੇ ਤੱਕ ਦਾ ਸਮਾਂ ਹੋ ਚੁੱਕਿਆ ਸੀ ਹੈਨਾ ਦੇ ਪਿੰਤਾ ਨੂੰ ਹੁਣ ਬਹੁਤ ਸਾਰੀ ਚਿੰਤਾ ਹੋਣ ਲੱਗੀ ਉਹ ਸਾਊਥੈਂਟਮਟਨ ਸੈਂਟਰ ਪੁਲਿਸ ਸਟੇਸ਼ਨ ਗਈ ਤੇ ਹੈਨਾ ਦੀ ਮਿਸਿੰਗ ਰਿਪੋਰਟ ਲਿਖਾਈ ਦੇ ਨਾਲ ਹੀ ਪੁਲਿਸ ਨੇ ਆਪਣੀ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰ ਦਿੱਤੀ ਸਭ ਤੋਂ ਪਹਿਲਾਂ ਪੁਲਿਸ ਨੇ ਹੈਨਾ ਦੇ ਫੋਨ ਨੂੰ ਟ੍ਰੇਸ ਕਰਨ ਦਾ ਸੋਚਿਆ ਇੱਥੇ ਇੱਕ ਚੰਗੀ ਗੱਲ ਇਹ ਸੀ ਕਿ ਹੈਨਾ ਦਾ ਫੋਨ ਹਜੇ ਵੀ ਐਕਟਿਵ ਦਿਖਾਈ ਦੇ ਰਿਹਾ ਸੀ ਜਦੋਂ ਫੋਨ ਨੂੰ ਟ੍ਰੇਸ ਕੀਤਾ ਗਿਆ ਤਾਂ ਉਸ ਦਾ ਫੋਨ ਕਰ ਤੋਂ ਲਗਭਗ 20-25 ਮੀਲ ਦੀ ਦੂਰੀ ਤੇ ਦਿਖਾਈ ਦੇ ਰਿਹਾ ਸੀ ਪੁਲਿਸ 1 ਘੰਟੇ ਦੇ ਅੰਦਰ ਹੀ ਉਸ ਜਗ੍ਹਾ ਉੱਪਰ ਪਹੁੰਚ ਜਾਂਦੀ ਹੈ ਅਤੇ ਫੋਨ ਸਿਟੀ ਦੇ ਰੀਸਾਈਕਲ ਸੈਕਟਰ ਦੇ ਵਿੱਚ ਲੱਭਣਾ ਸ਼ੁਰੂ ਕਰ ਦਿੰਦੇ ਨੇ ਸਰਚ ਕਰਦੇ ਸਮੇਂ ਪੁਲਿਸ ਨੂੰ ਹੈਨਾ ਦਾ ਫੋਨ ਤੇ ਨਾਲ ਦੀ ਨਾਲ ਉਸ ਦਾ ਬੈਗ ਵੀ ਮਿਲ ਜਾਂਦਾ ਹੈ ਪਰ ਹੈਨਾ ਨਹੀਂ ਮਿਲਦੀ ਅਗਲੇ ਦਿਨ 15 ਮਾਰਚ 2003 ਨੂੰ ਵੀ ਉਸ ਦੀ ਭਾਲ ਜਾਰੀ ਰਹਿੰਦੀ ਆ ਪਰ ਉਹ ਫਿਰ ਵੀ ਕਿਤੇ ਨਹੀਂ ਮਿਲਦੀ। ਅਚਾਨਕ 16 ਮਾਰਚ ਨੂੰ ਸਿਟੀ ਦੇ ਆਊਟਸਕਰਟ ਤੋਂ ਇੱਕ ਅਣਪਛਾਤੇ ਵਿਅਕਤੀ ਦਾ ਫੋਨ ਆਉਂਦਾ ਏ। ਜਿਹੜਾ ਦੱਸਦਾ ਹੈ ਉਸਨੇ ਇੱਕ ਲੜਕੀ ਦੀ লাশ ਨੂੰ ਝਾੜੀਆਂ ਦੇ ਵਿੱਚ ਪਿਆ ਦੇਖਿਆ ਏ। ਪੁਲਿਸ ਜਲਦੀ ਹੀ ਉਸ ਆਦਮੀ ਦੁਆਰਾ ਦੱਸੀ ਜਗ੍ਹਾ ਉੱਪਰ ਪਹੁੰਚ ਜਾਂਦੀ ਹੈ। ਪੁਲਿਸ ਪਿਛਲੇ 2 ਦਿਨਾਂ ਤੋਂ ਹੈਨਾ ਦੀ ਭਾਲ ਕਰ ਰਹੀ ਸੀ। ਇਸ ਕਰਕੇ ਉਹਨਾਂ ਕੋਲ ਹੈਨਾ ਦੀ ਫੋਟੋ ਵੀ ਸੀ ਤੇ ਸਭ ਤੋਂ ਪਹਿਲਾਂ ਪੁਲਿਸ ਉਸ ਫੋਟੋ ਨੂੰ ਉਸ লাশ ਦੇ ਨਾਲ ਮੈਚ ਕਰਕੇ ਦੇਖਦੀ ਆ ਕਿਉਂਕਿ ਪੁਲਿਸ ਆਪਣਾ ਸ਼ੱਕ ਯੈਅਰ ਕਰਨਾ ਚਾਹੁੰਦੀ ਸੀ ਕਿ ਇਹ ਬਾਕੀ ਹੈਨਾ ਹੈ ਤੇ ਉਹ ਫੋਟੋ ਮੈਚ ਕਰ ਜਾਂਦੀ ਹੈ ਉਸ ਸਮੇਂ ਹੈਨਾ ਦੇ ਮਾਤਾ ਪਿਤਾ ਨੂੰ ਵੀ ਉੱਥੇ ਬੁਲਾਇਆ ਜਾਂਦਾ ਹੈ ਤੇ ਜਦੋਂ ਉਹ ਆਪਣੀ ਬੇਟੀ ਨੂੰ ਇਸ ਹਾਲਾਤ ਵਿੱਚ ਪਏ ਦੇਖਦੇ ਆ ਤਾਂ ਉਹਨਾਂ ਨੂੰ ਬਹੁਤ ਵੱਡਾ ਝੜਕਾ ਲੱਗਦਾ ਹੈ ਪੁਲਿਸ ਦੁਆਰਾ ਬਾਡੀ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ ਹੈ ਪੁਲਿਸ ਇਸ ਪੋਸਟਮਾਰਟਮ ਦੀ ਰਿਪੋਰਟ ਆਉਣ ਲਈ ਕਈ ਘੰਟੇ ਇੰਤਜ਼ਾਰ ਕਰਦੀ ਆ ਤੇ ਜਦੋਂ ਰਿਪੋਰਟ ਆਉਂਦੀ ਆ ਤਾਂ ਪਤਾ ਲੱਗਦਾ ਹੈ ਕਿ ਹੈਨਾ ਦਾ ਪਹਿਲਾਂ ਸਰੀਰ ਕਸੋਸ਼ਨ ਕੀਤਾ ਗਿਆ ਤੇ ਉਸ ਤੋਂ ਬਾਅਦ ਉਸ ਨੂੰ ਗਲਾ ਕੁੱਟ ਕੇ ਮਾਰ ਦਿੱਤਾ ਤੇ ਨਾਲ ਹੀ ਹੈਨਾ ਦੇ ਕੱਪੜਿਆਂ ਉੱਪਰ ਕਾਤਲ ਦੇ ਕੁਝ ਨਿਸ਼ਾਨ ਵੀ ਮਿਲੇ ਜਿਸ ਤੋਂ ਪੁਲਿਸ ਨੂੰ ਲੱਗਿਆ ਕਿ ਇਹ ਕੇਸ ਜਲਦੀ ਹੀ ਸੋਲਝ ਜਾਵੇਗਾ ਪੁਲਿਸ ਨੇ ਸੋਚਿਆ ਕੀ ਕੱਪੜਿਆਂ ਤੋਂ ਮਿਲੇ ਡੀਐਨਏ ਨਾਲ ਉਹ ਆਪਣੇ ਡਾਟਾਬੇਸ ਦੇ ਨਾਲ ਮੈਚ ਕਰਕੇ ਕਾਤਲ ਨੂੰ ਹੁਣ ਜਲਦੀ ਹੀ ਲੱਭ ਲੈਣਗੇ ਤੇ ਇਹ ਕੇਸ ਕਲੋਜ਼ ਕਰ ਦੇਣਗੇ ਪਰ ਇੱਥੇ ਪੁਲਿਸ ਬਹੁਤ ਵੱਡੀ ਗਲਤ ਸਾਬਤ ਹੁੰਦੀ ਆ ਉਹ ਡੀਐਨਏ ਉਹਨਾਂ ਦੇ ਡਾਟਾਬੇਸ ਨਾਲ ਮੈਚ ਹੀ ਨਹੀਂ ਕਰਦਾ ਇਸ ਤੋਂ ਬਾਅਦ ਹੈਨਾ ਦੀ ਕਾਲ ਡਿਟੇਲ ਚੈੱਕ ਕੀਤੀ ਜਾਂਦੀ ਆ ਤਾਂ ਉਸ ਦੇ ਵਿੱਚ ਹੈਨਾ ਨੇ ਲਾਸਟ ਕਾਲ ਅਮਰਜੈਂਸੀ ਨੰਬਰ 999 ਤੇ ਕੀਤੀ ਸੀ ਇਸ ਕਾਲ ਨੂੰ ਆਨਸਰ ਵੀ ਕੀਤਾ ਗਿਆ ਸੀ ਪਰ ਇਹ ਸਿਰਫ 50 ਸੈਕਿੰਡ ਤੱਕ ਐਕਟਿਵ ਰਹੀ ਜਦੋਂ ਪੁਲਿਸ ਹੈਨਾ ਦੀ ਕਾਲ ਰਿਕਾਰਡਿੰਗ ਲੈਣ ਲਈ ਕਾਲ ਰਿਕਾਰਡਿੰਗ ਸੈਂਟਰ ਪਹੁੰਚਦੀ ਆ ਤਾਂ ਫੋਨ ਚੱਕਣ ਵਾਲਾ ਪੁਲਿਸ ਵਾਲਾ ਦੱਸਦਾ ਹੈ ਕਿ ਉਸਨੇ ਫੋਨ ਚੁੱਕਿਆ ਸੀ ਤੇ ਕਿਹਾ ਸੀ ਕਿ ਇਹ ਅਮਰਜੈਂਸੀ ਹੈਲਪਲੈਨ ਹੈ ਤੁਹਾਨੂੰ ਕੀ ਅਮਰਜੈਂਸੀ ਹੈ ਪਰ ਅੱਗੇ ਤੋਂ ਕੋਈ ਵੀ ਜਵਾਬ ਨਹੀਂ ਆਇਆ 50 ਸੈਕਿੰਡਾਂ ਬਾਅਦ ਕਾਲ ਆਪਣੇ ਆਪ ਹੀ ਕੱਟ ਹੋ ਗਈ। ਜਦੋਂ ਪੁਲਿਸ ਨੇ ਉਹ ਕਾਲ ਰਿਕਾਰਡ ਸੁਣੀ ਤਾਂ ਪੁਲਿਸ ਨੂੰ ਮਹਿਸੂਸ ਹੋਇਆ ਕਿ ਉਸ ਸਮੇਂ ਸ਼ਾਇਦ ਹੈਨਾ ਚਲਦੀ ਹੋਈ ਗੱਡੀ ਦੇ ਵਿੱਚ ਬੈਠੀ ਸੀ ਤੇ ਨਾਲ ਦੀ ਨਾਲ ਹੀ ਕੋਈ ਬਹੁਤ ਧੀਮੀ ਆਵਾਜ਼ ਦੇ ਵਿੱਚ ਸਾਊਥ ਏਸ਼ੀਅਨ ਐਕਸੈਂਟ ਦੇ ਵਿੱਚ ਬੋਲ ਰਿਹਾ ਸੀ ਤੇ ਉਹ ਆਦਮੀ ਹੈਨਾ ਤੋਂ ਕੁਝ ਪੁੱਛ ਰਿਹਾ ਸੀ ਤੇ ਉਹ ਬਹੁਤ ਹੀ ਡਰੀ ਹੋਈ ਤੇ ਸ਼ਾਂਤ ਬੈਠੀ ਸੀ। ਇਸ ਰਿਕਾਰਡਿੰਗ ਨੂੰ ਲੈਣ ਤੋਂ ਬਾਅਦ ਪੁਲਿਸ ਦੁਆਰਾ ਇਨਵੈਸਟੀਗੇਸ਼ਨ ਤੇਜ਼ ਕਰ ਦਿੱਤੀ ਜਾਂਦੀ ਆ ਅਤੇ ਜਦੋਂ ਹੈਨਾ ਆਪਣੇ ਫਰੈਂਡ ਨਾਲ ਉਸ ਪੱਬ ਤੋਂ ਨਿਕਲ ਕੇ ਆਪਣੇ ਘਰ ਵੱਲ ਜਾ ਰਹੀ ਸੀ ਤਾਂ ਪੁਲਿਸ ਦੁਆਰਾ ਉਸ ਏਰੀਏ ਦੇ ਸਾਰੇ ਸੀਸੀਟੀਵੀ ਚੈੱਕ ਕੀਤੇ ਜਾਂਦੇ ਨੇ ਤੇ ਨਾਲ ਦੀ ਨਾਲ ਹੀ ਸ਼ੱਕ ਦੇ ਆਧਾਰ ਤੇ ਸੱਤ ਗੱਡੀਆਂ ਨੂੰ ਇੱਕ ਪਾਸੇ ਕਰਕੇ ਰੱਖ ਲਿਆ ਜਾਂਦਾ ਹੈ ਇਨਵੈਸਟੀਗੇਸ਼ਨ ਦੌਰਾਨ ਦੇਖਿਆ ਜਾਂਦਾ ਹੈ ਕਿ ਇਹਨਾਂ ਸੱਤ ਗੱਡੀਆਂ ਦੇ ਵਿੱਚੋਂ ਇੱਕ ਬੈਂਸ ਸੀ ਜਿਹੜੀ ਹੈਨਾ ਦੀ ਲੋਕੇਸ਼ਨ ਤੇ ਟਾਈਮ ਦੇ ਨਾਲ ਬਿਲਕੁਲ ਮੈਚ ਕਰ ਰਹੀ ਸੀ ਤੇ ਜਦੋਂ ਪਤਾ ਕੀਤਾ ਜਾਂਦਾ ਹੈ ਕਿ ਇਹ ਬੈਂਡ ਹੈਜ਼ਲਬੁਡ ਫੂਡ ਕੰਪਨੀ ਦੀ ਸੀ ਉਸ ਕੰਪਨੀ ਦੇ ਸੁਪਰਵਾਈਜ਼ਰ ਜੇਮਸ ਡੀਨਸ ਨੂੰ ਬੁਲਾਇਆ ਜਾਂਦਾ ਹੈ ਤਾਂ ਉਸਨੇ ਦੱਸਿਆ ਕਿ ਇਸ ਬੈਂਡ ਦਾ ਡਰਾਈਵਰ ਕੋਲ ਆਪਣੀ ਕੋਈ ਕਾਰ ਨਹੀਂ ਹੈ ਉਹ ਆਪਣੇ ਘਰ ਆਉਣ ਜਾਣ ਦੇ ਲਈ ਬੈਂਡ ਦੀ ਹੀ ਵਰਤੋਂ ਕਰਦਾ ਸੀ ਤੇ ਉਸ ਰਾਤ ਉਹ ਡਰਾਈਵਰ ਹੀ ਉਸ ਰੋਡ ਦੇ ਉੱਤੇ ਡਿਲੀਵਰੀ ਕਰਨ ਗਿਆ ਸੀ ਇਸ ਤੋਂ ਬਾਅਦ ਪੁਲਿਸ ਨੂੰ ਰਾਹ ਲੱਭ ਗਿਆ ਸੀ ਇਸ ਕੇਸ ਨੂੰ ਸਲਝਾਉਣ ਦੇ ਲਈ ਉਸ ਬੈਂਡ ਡਰਾਈਵਨ ਦੀ ਡਿਟੇਲ ਲਈ ਗਈ ਤੇ ਉਸ ਦਾ ਨਾਂ ਸੀ ਮਨਿੰਦਰ ਪਾਲ ਸਿੰਘ ਕੋਲੀ ਉਸ ਕੰਪਨੀ ਦੇ ਸੁਪਰਵਾਈਜ਼ਰ ਦੇ ਦੱਸ ਅਨੁਸਾਰ ਜਦੋਂ ਮਨਿੰਦਰ 15 ਮਾਰਚ ਨੂੰ ਕੰਮ ਤੇ ਆਇਆ ਸੀ ਤਾਂ ਉਸ ਦੇ ਚਿਹਰੇ ਦੇ ਉੱਪਰ ਕਾਫੀ ਨਿਸ਼ਾਨ ਸਨ ਜਿਹੜੇ ਕਿ ਇੱਕ ਦਿਨ ਪਹਿਲਾਂ ਯਾਨੀ ਕਿ 14 ਮਾਰਚ ਨੂੰ ਨਹੀਂ ਸਨ ਅਤੇ 15 ਮਾਰਚ ਨੂੰ ਮਨਿੰਦਰ ਅੱਧੇ ਦਿਨ ਤੋਂ ਬਾਅਦ ਆਪਣੇ ਬੈਕ ਪੇਨ ਦਾ ਦਰਦ ਕਹਿ ਕੇ ਛੁੱਟੀ ਲੈ ਕੇ ਘਰ ਚਲਾ ਜਾਂਦਾ ਪਤਾ ਲੱਗਿਆ ਕਿ 15 ਮਾਰਚ ਤੋਂ ਬਾਅਦ ਮਨਿੰਦਰ ਕਦੇ ਵੀ ਵਾਪਸ ਕੰਮ ਤੇ ਨਹੀਂ ਆਇਆ ਉਸ ਰਾਤ ਜਿਹੜੀ ਬੈਂ ਮਨਿੰਦਰ ਚਲਾ ਰਿਹਾ ਸੀ ਜਦੋਂ ਉਸ ਦੀ ਜਾਂਚ ਕੀਤੀ ਜਾਂਦੀ ਆ ਤਾਂ ਇਸ ਤੋਂ ਇਹ ਸਿੱਧ ਹੋ ਜਾਂਦਾ ਏ ਕਿ ਕਤਲ ਪਿੱਛੇ ਮਨਿੰਦਰ ਦਾ ਹੀ ਹੱਥ ਹੈ सीसीटीवी ਕੈਮਰਿਆਂ ਤੋਂ ਇਹ ਵੀ ਪਤਾ ਚੱਲਦਾ ਏ ਕਿ ਮਨਿੰਦਰ ਦੀ ਬੈਨ ਰੀਸਾਈਕਲ ਸੈਟਰ ਬਲ ਵੀ ਲੈ ਕੇ ਗਿਆ ਸੀ ਤੇ ਫਿਰ ਪੁਲਸ ਦੁਆਰਾ ਉਸ ਫੂਡ ਕੰਪਨੀ ਤੋਂ ਮਨਿੰਦਰ ਦਾ ਐਡਰੈਸ ਲਿਆ ਜਾਂਦਾ ਏ ਪੁਲਸ ਉਸ ਦੇ ਘਰ ਜਾਂਦੀ ਆ ਜਿੱਥੇ ਉਸ ਦੀ ਵਾਈਫ ਤੇ ਦੋ ਬੱਚੇ ਰਹਿੰਦੇ ਸਨ ਉਸ ਦੀ ਵਾਈਫ ਯੂਕੇ ਦੀ ਸਿਟੀਜਨਸ਼ੀ ਜਦੋਂ ਪੁਲਿਸ ਨੇ ਉਸ ਦੀ ਵਜ ਤੋਂ ਪੁੱਛਗਿੱਛ ਕੀਤੀ ਤਾਂ ਉਸ ਨੇ ਦੱਸਿਆ ਕਿ ਮਨਿੰਦਰ ਤਾਂ 18 ਮਾਰਚ ਨੂੰ ਹੀ ਇੰਡੀਆ ਚਲਾਇਆ ਗਿਆ ਹੈ ਕਿਉਂਕਿ ਮਨਿੰਦਰ ਦੀ ਮਾਂ ਕਾਫੀ ਬਿਮਾਰ ਸੀ ਪਰ ਇੱਥੇ ਇਹ ਜ਼ਰੂਰੀ ਸੀ ਕਿ ਇਸ ਕੇਸ ਵਿੱਚ ਮਨਿੰਦਰ ਨੂੰ ਅਰੈਸਟ ਕੀਤਾ ਜਾਵੇ ਜਦੋਂ ਮਨਿੰਦਰ ਦੇ ਬੇਟੇ ਦਾ ਡੀਐਨਏ ਹੈਨਾ ਦੇ ਕੱਪੜਿਆਂ ਉੱਪਰ ਮਿਲੇ ਡੀਐਨਏ ਨਾਲ ਮੈਚ ਕੀਤਾ ਜਾਂਦਾ ਹੈ ਤਾਂ ਉਹ ਮੈਚ ਕਰ ਜਾਂਦਾ ਹੈ ਮਨਿੰਦਰ ਨੂੰ ਇਸ ਕਤਲ ਦਾ ਦੋਸ਼ੀ ਮੰਨਦੇ ਹੋਏ ਪੁਲਿਸ ਗਵਰਨਮੈਂਟ ਦੀ ਸਹਾਇਤਾ ਲੈਣ ਲਈ ਇੰਡੀਅਨ ਪੁਲਿਸ ਨਾਲ ਰਾਬਤਾ ਕਾਇਮ ਕਰਦੀ ਆ। ਮਨਿੰਦਰ ਦਾ ਘਰ ਇੰਡੀਆ ਦੇ ਚੰਡੀਗੜ੍ਹ ਵਿੱਚ ਸੀ। ਚੰਡੀਗੜ੍ਹ ਪੁਲਿਸ ਨੇ ਐਡਰੈਸ ਦਾ ਪਤਾ ਕਰਕੇ ਜਦੋਂ ਉਹਨਾਂ ਦੇ ਘਰ ਪਹੁੰਚ ਕੀਤੀ ਤਾਂ ਪਤਾ ਲੱਗਿਆ ਕਿ ਮਨਿੰਦਰ ਕੁਝ ਦਿਨ ਪਹਿਲਾਂ ਹੀ ਆਪਣੀ ਮਾਂ ਨੂੰ ਮਿਲਣ ਆਇਆ ਸੀ ਪਰ 3-4 ਦਿਨ ਉੱਥੇ ਰਹਿ ਕੇ ਉਹ ਵਾਪਸ ਚਲੇ ਗਿਆ। ਉਸ ਤੋਂ ਬਾਅਦ ਮਨਿੰਦਰ ਨੂੰ ਕਿਸੇ ਨੇ ਨਹੀਂ ਦੇਖਿਆ ਤੇ ਨਾ ਹੀ ਉਹ ਕਿਸੇ ਦੇ ਕੰਟੈਕਟ ਦੇ ਵਿੱਚ ਆਇਆ ਹੈ। ਉਸ ਦਾ ਪਰਿਵਾਰ ਤੋਂ ਇੱਕ ਹੋਰ ਚੀਜ਼ ਪਤਾ ਲੱਗੀ ਜਦੋਂ ਮਨਿੰਦਰ ਯੂਕੇ ਦੇ ਵਿੱਚ ਸੀ ਤਾਂ ਉਹ ਪੱਗ ਬੰਨਦਾ ਸੀ, ਦਾੜੀ ਰੱਖਦਾ ਸੀ ਪਰ ਜਦੋਂ ਉਹ ਇੰਡੀਆ ਆਇਆ ਤਾਂ ਉਸ ਨੇ ਆਪਣੇ ਵਾਲ ਤੇ ਦਾੜੀ ਕਟਵਾ ਦਿੱਤੇ। ਦੂਜੇ ਪਾਸੇ ਹੈਨਾ ਦੇ ਮਾਤਾ ਪਿਤਾ ਨੂੰ ਕਾਤਲ ਦੇ ਫੜੇ ਜਾਣ ਦਾ ਇੰਤਜ਼ਾਰ ਸੀ। ਇੱਧਰ ਮਨਿੰਦਰ ਦੇ ਪਿਤਾ ਨੇ ਕਿਹਾ ਕਿ ਮੈਂ ਆਖਰੀ ਆਦਮੀ ਹਾਂ ਜਿਹੜਾ ਉਸ ਦੀ ਮਦਦ ਕਰ ਸਕਦਾ ਏ ਪਰ ਜੇਕਰ ਉਸਨੇ ਇਹ ਗਨਾਹ ਕੀਤਾ ਏ ਤਾਂ ਮੈਂ ਵੀ ਉਸ ਦੀ ਕੋਈ ਮਦਦ ਨਹੀਂ ਕਰਾਂਗਾ ਉਸ ਨੂੰ ਇਸ ਦੀ ਸਜ਼ਾ ਮਿਲਣੀ ਚਾਹੀਦੀ ਆ ਜੇਕਰ ਉਹ ਬੇਕਸੂਰ ਹੈ ਤਾਂ ਉਸ ਨੂੰ ਰੱਬ ਹੀ ਬਚਾਵੇਗਾ ਪਰ ਚੰਡੀਗੜ੍ਹ ਪੁਲਿਸ ਇਸ ਕੇਸ ਵਿੱਚ ਕੋਈ ਜ਼ਿਆਦਾ ਇੰਟਰਸਟ ਨਹੀਂ ਲੈਂਦੀ ਇਸ ਕੇਸ ਬਾਰੇ ਨਾ ਹੀ ਮੀਡੀਆ ਵਿੱਚ ਖਬਰ ਆਉਂਦੀ ਆ ਜਿਸ ਕਰਕੇ ਬਹੁਤੇ ਲੋਕਾਂ ਨੂੰ ਇਸ ਕੇਸ ਬਾਰੇ ਪਤਾ ਹੀ ਨਹੀਂ ਲੱਗਦਾ ਸਮਾਂ ਲੰਘਦਾ ਜਾਂਦਾ ਏ ਅਤੇ ਪੁਲਿਸ ਦੁਆਰਾ ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ ਜਾਂਦੀ ਜਿਸ ਕਰਕੇ ਆਖਰ ਇਹਨਾਂ ਦੇ ਮਾਤਾ ਪਿਤਾ ਕਾਤਲ ਨੂੰ ਲੱਭਣ ਦੀ ਜ਼ਿੰਮੇਵਾਰੀ ਆਪਣੇ ਉੱਪਰ ਲੈ ਲੈਂਦੇ ਨੇ ਤੇ ਉਹ ਕਤਲ ਤੋਂ 15 ਮਹੀਨੇ ਬਾਅਦ 10 ਜੁਲਾਈ 2004 ਨੂੰ ਇੰਡੀਆ ਆ ਜਾਂਦੇ ਨੇ ਪਰ ਉਹ ਆਉਂਦੇ ਸਿਰਫ 10 ਦਿਨਾਂ ਦੇ ਲਈ ਨਹੀਂ ਉਹ ਸਿੱਧੇ ਚੰਡੀਗੜ੍ਹ মিডিਆ ਦੇ ਕੋਲ ਆਉਂਦੇ ਆ ਤੇ ਉਹਨਾਂ ਨੂੰ ਆਪਣੀ ਬੇਟੀ ਦੇ ਕਾਤਲ ਮਨਿੰਦਰ ਨੂੰ ਲੱਭਣ ਦੇ ਲਈ ਮਦਦ ਕਰਨ ਦੇ ਲਈ ਕਹਿੰਦੇ ਨੇ ਤੇ ਉਹ ਮਨਿੰਦਰ ਦੀਆਂ ਅਲੱਗ-ਅਲੱਗ ਫੋਟੋਆਂ ਆਪਣੇ ਨਾਲ ਲੈ ਕੇ ਆਏ ਹੁੰਦੇ ਨੇ ਇੱਕ ਵਿੱਚ ਮਨਿੰਦਰ ਦੇ ਸਿਰ ਤੇ ਪੱਗ ਤੇ ਦਾੜੀ ਸੀ ਤੇ ਦੂਜੇ ਵਿੱਚ ਉਹ ਬਿਨਾ ਦਾੜੀ ਤੇ ਵਾਲ ਕੱਟੇ ਹੋਏ ਨਾਲ ਨਜ਼ਰ ਆ ਰਿਹਾ ਸੀ ਇਹ ਫੋਟੋਆਂ মিডিਆ ਦੇ ਅੱਗੇ ਦਿਖਾਈਆਂ ਜਾਂਦੀਆਂ ਨੇ ਜਿਸ ਨਾਲ ਲੋਕਾਂ ਨੂੰ ਮਨਿੰਦਰ ਦੀ ਪਛਾਣ ਕਰਨਾ ਸੌਖਾ ਹੋ ਜਾਵੇ ਇਸ ਤੋਂ ਬਾਅਦ ਹੈਨਾ ਦੇ ਮਾਤਾ-ਪਿਤਾ ਦੁਆਰਾ ਕੁਝ ਦਿਨ ਇੰਤਜ਼ਾਰ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਹ ਦਿੱਲੀ ਜਾਣ ਬਾਰੇ ਸੋਚਦੇ ਨੇ ਕਿਉਂਕਿ ਉੱਥੇ ਨੈਸ਼ਨਲ ਤੇ ਇੰਟਰਨੈਸ਼ਨਲ ਮੀਡੀਆ ਦੇ ਆਫਿਸ ਸਨ ਉਹਨਾਂ ਨੂੰ ਇਦਾਂ ਸੀ ਕਿ ਜੇ ਉਹ ਉੱਥੇ ਜਾਣਗੇ ਤਾਂ ਉਹਨਾਂ ਦੀ ਸਾਰੇ ਇੰਡੀਆ ਤੱਕ ਪਹੁੰਚ ਹੋ ਜਾਵੇਗੀ ਉਹਨਾਂ ਦੇ ਇਸ ਕਦਮ ਤੋਂ ਬਾਅਦ ਹੈਨਾ ਦੇ ਕਾਤਲਾਂ ਦੀ ਨਿਊਜ਼ ਪੂਰੇ ਇੰਡੀਆ ਵਿੱਚ ਫੈਲ ਗਈ ਹੈਨਾ ਦੇ ਮਾਤਾ ਪਿਤਾ ਇੱਕ ਨੰਬਰ ਵੀ ਸ਼ੋਅ ਕਰਦੇ ਨੇ ਜਿਸ ਵਿੱਚ ਉਹਨਾਂ ਨੇ ਕਿਹਾ ਕਿ ਜੇਕਰ ਕਿਸੇ ਨੂੰ ਵੀ ਮਨਿੰਦਰ ਬਾਰੇ ਪਤਾ ਲੱਗਦਾ ਹੈ ਤਾਂ ਉਹ ਇਸ ਨੰਬਰ ਉੱਤੇ ਫੋਨ ਕਰ ਸਕਦਾ ਹੈ ਹੁਣ ਮਨਿੰਦਰ ਦੀ ਫੋਟੋ ਦੇ ਨਾਲ ਨਾਲ ਉਸ ਦੀ ਨਿਊਜ਼ ਵੀ ਪੂਰੇ ਇੰਡੀਆ ਵਿੱਚ ਚੱਲ ਰਹੀ ਸੀ ਦੂਜੇ ਪਾਸੇ ਯੂਕੇ ਪੁਲਿਸ ਨੇ ਇੱਕ ਅਨਾਉਂਸਮੈਂਟ ਕੀਤੀ ਕਿ ਜਿਹੜਾ ਵੀ ਮਨਿੰਦਰ ਬਾਰੇ ਕੋਈ ਵੀ ਜਾਣਕਾਰੀ ਦੇਵੇਗਾ ਉਹ ਉਸ ਨੂੰ 5 ਮਿਲੀਅਨ ਇੰਡੀਅਨ ਰੁਪਈਆ ਦੇਣਗੇ ਤੇ ਇਹ ਨਿਊਜ਼ ਪੂਰੇ ਇੰਡੀਆ ਵਿੱਚ ਤੇਜ਼ੀ ਨਾਲ ਫੈਲ ਜਾਂਦੀ ਹੈ ਅਚਾਨਕ 15 ਜੁਲਾਈ 2004 ਨੂੰ ਇੱਕ ਕਾਰ ਡਰਾਈਵਰ ਜਿਹੜਾ ਕਿ ਡਾਰਜਲਿੰਗ ਪੱਛਮੀ ਬੰਗਾਲ ਦਾ ਰਹਿਣ ਵਾਲਾ ਸੀ ਉਹ ਇੱਕ ਰਿਟਾਇਰਡ ਪੁਲਿਸ ਆਫਸਰ ਨੂੰ ਫੋਨ ਕਰਦਾ ਹੈ ਜਿਹਨੂੰ ਉਹ ਪਹਿਲਾਂ ਤੋਂ ਹੀ ਜਾਣਦਾ ਸੀ ਉਸ ਨੂੰ ਦੱਸਦਾ ਹੈ ਕਿ ਇੱਥੇ ਇੱਕ ਆਦਮੀ ਕਈ ਮਹੀਨਿਆਂ ਤੋਂ ਰਹਿ ਰਿਹਾ ਹੈ ਅਤੇ ਇਸ ਦੀ ਦਿੱਖ ਬਿਲਕੁਲ ਮਨਿੰਦਰ ਪਾਲ ਸਿੰਘ ਕੋਲੀ ਵਰਗੀ ਹੈ ਜਦੋਂ ਉਹ ਪੁਲਿਸ ਆਫਸਰ ਉਸ ਆਦਮੀ ਨੂੰ ਦੇਖਣ ਆਉਂਦਾ ਹੈ ਤੇ ਉੱਥੇ ਪਹੁੰਚ ਕੇ ਉਹ ਦੇਖ ਕੇ ਹੈਰਾਨ ਰਹਿ ਜਾਂਦਾ ਹੈ ਇਸ ਬਾਰੇ ਵਿੱਚ ਉਹ ਲੋਕਲ ਪੁਲਿਸ ਨੂੰ ਫੋਨ ਕਰਦਾ ਹੈ ਲੋਕਲ ਪੁਲਿਸ ਦੁਆਰਾ ਮਨਿੰਦਰ ਨੂੰ ਇੱਕ ਬੱਸ ਦੇ ਵਿੱਚੋਂ ਬੈਠੇ ਫੜਿਆ ਜਾਂਦਾ ਹੈ ਜਿਹੜੀ ਕਿ ਉਸ ਟਾਈਮ ਨੇਪਾਲ ਜਾ ਰਹੀ ਸੀ ਇਸ ਤੋਂ ਅੰਦਾਜ਼ਾ ਲਾਇਆ ਜਾਂਦਾ ਏ ਕਿ ਸ਼ਾਇਦ ਮਨਿੰਦਰ ਨੇਪਾਲ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਪਤਾ ਲੱਗਿਆ ਕਿ ਮਨਿੰਦਰ ਨੇ ਆਪਣਾ ਨਾਮ ਬਦਲ ਕੇ ਮਾਈਕ ਡੇਵਿਸ ਰੱਖ ਲਿਆ ਸੀ ਤੇ ਉਸ ਦੇ ਨਾਲ ਉਸ ਬਸ ਦੇ ਵਿੱਚ ਇੱਕ ਔਰਤ ਵੀ ਸ਼ਾਮਲ ਸੀ ਜਿਸ ਤੋਂ ਪਤਾ ਲੱਗਦਾ ਹੈ ਕਿ ਇੰਡੀਆ ਆਉਣ ਤੋਂ ਬਾਅਦ ਮਨਿੰਦਰ ਨੇ ਦੁਬਾਰਾ ਵਿਆਹ ਕਰਾ ਲਿਆ ਸੀ ਮਨਿੰਦਰ ਨੂੰ ਅਰੈਸਟ ਕਰਕੇ ਦਿੱਲੀ ਲੈ ਕੇ ਜਾਇਆ ਜਾਂਦਾ ਏ ਜਿੱਥੇ ਕੁਝ ਦਿਨ ਕਸਟਡੀ ਤੋਂ ਰਹਿਣ ਤੋਂ ਬਾਅਦ ਮਨਿੰਦਰ ਹੈਨਾ ਦਾ ਕਤਲ ਕਬੂਲ ਕਰ ਲੈਂਦਾ ਹੈ ਅਤੇ ਉਹ ਉਸ ਰਾਤ ਦੀ ਸਾਰੀ ਕਹਾਣੀ ਦੱਸਦਾ ਹੈ ਉਸਨੇ ਕਿਹਾ ਕਿ 14 ਮਾਰਚ 2003 ਨੂੰ ਮਨਿੰਦਰ ਆਪਣੀ ਬੈਨ ਦੇ ਵਿੱਚ ਰੋਡ ਤੇ ਬਹਿ ਕੇ ਸ਼ਰਾਬ ਪੀ ਰਿਹਾ ਸੀ ਜਦੋਂ ਹੈਨਾ ਉਥੋਂ ਦੀ ਲੰਘ ਰਹੀ ਸੀ ਤਾਂ ਉਸ ਨੂੰ ਦੇਖ ਕੇ ਮਨਿੰਦਰ ਦੇ ਮਨ ਵਿੱਚ ਬੁਰੇ ਵਿਚਾਰ ਆਉਣ ਲੱਗੇ ਤੇ ਉਸ ਤੋਂ ਬਾਅਦ ਉਸਨੇ ਹੈਨਾ ਨੂੰ ਤੱਕੇ ਨਾਲ ਅਗਵਾ ਕਰਕੇ ਬੈਨ ਦੇ ਵਿੱਚ ਬਿਠਾ ਲਿਆ ਹੈਨਾ ਨੇ ਐਮਰਜੈਂਸੀ ਕਾਲ ਕਰਨ ਦੀ ਕੋਸ਼ਿਸ਼ ਵੀ ਕੀਤੀ ਪਰ ਮਨਿੰਦਰ ਦੇ ਡਰ ਕਰਕੇ ਉਹ ਕੁਝ ਬੋਲ ਨਾ ਸકી। ਉਹ ਉਸਨੂੰ ਇੱਕ ਸੁੰਨਸਾਣ ਇਲਾਕੇ ਵੱਲ ਲੈ ਗਿਆ ਜਿੱਥੇ ਉਸਨੇ ਉਸਦਾ ਸਰੀਰ ਕਸੋਸ਼ਨ ਕੀਤਾ ਤੇ ਉਸਨੂੰ ਲੱਗਿਆ ਕਿ ਜੇਕਰ ਉਹ ਹੈਨਾ ਨੂੰ ਜਿਉਂਦੀ ਛੱਡ ਦੇਵੇਗਾ ਤਾਂ ਉਹ ਪੁਲਿਸ ਨੂੰ ਦੱਸ ਦੇਵੇਗੀ। ਹੈਨਾ ਦਾ ਗਲਾ ਘੁੱਟ ਕੇ ਉਸਨੇ ਉਸਨੂੰ ਉੱਥੇ ਹੀ ਮਾਰ ਦਿੱਤਾ ਤੇ ਉਸ ਤੋਂ ਬਾਅਦ ਉਸਦੀ ਲਾਸ਼ ਨੂੰ ਇੱਕ ਝਾੜੀਆਂ ਦੇ ਵਿੱਚ ਸੁੱਟ ਦਿੱਤਾ। ਅਗਲੇ ਦਿਨ ਹੀ ਉਹ ਕੰਮ ਤੋਂ ਅੱਧੇ ਦਿਨ ਦੀ ਛੁੱਟੀ ਲੈ ਕੇ ਆਪਣੇ ਘਰ ਆ ਜਾਂਦਾ ਏ ਇਸ ਤੋਂ ਬਾਅਦ ਹੈਨਾ ਦਾ ਫੋਨ ਤੇ ਹੈਨਾ ਦਾ ਬੈਗ ਰੀਸਾਈਕਲ ਸੈਂਟਰ ਦੇ ਵਿੱਚ ਛੁੱਟ ਦਿੰਦਾ ਏ ਉਸ ਤੋਂ ਬਾਅਦ ਉਹ ਆਪਣੇ ਇੱਕ ਦੋਸਤ ਕੋਲ ਜਾਂਦਾ ਏ ਤੇ ਉਸ ਤੋਂ ਕੁਝ ਆਧਾਰੇ ਪੈਸੇ ਮੰਗਦਾ ਏ ਉਸ ਨੂੰ ਦੱਸਦਾ ਏ ਕਿ ਉਸ ਦੀ ਮਾਂ ਬਹੁਤ ਜ਼ਿਆਦਾ ਬਿਮਾਰ ਹੈ ਅਤੇ ਉਸ ਨੇ ਇੰਡੀਆ ਜਾਣਾ ਏ ਪਰ ਕਿਸੇ ਕਾਰਨ ਕਰਕੇ ਉਸ ਦਾ ਦੋਸਤ ਇਸ ਪੈਸੇ ਦੇਣ ਤੋਂ ਮਨਾ ਕਰ ਦਿੰਦਾ ਏ ਅਤੇ ਮਨਿੰਦਰ ਫਿਰ ਘਰ ਆਉਂਦਾ ਹੈ ਆਪਣੀ ਵਾਈਫ ਨੂੰ ਆਪਣੀ ਮਾਂ ਬਾਰੇ ਦੱਸਦਾ ਹੈ ਤੇ ਉਸ ਦੀ ਵਾਈਫ ਆਪਣੇ ਪਿਤਾ ਨਾਲ ਗੱਲ ਕਰਕੇ 17 ਮਾਰਚ ਨੂੰ ਉਸ ਨੂੰ ਕੁਝ ਪੈਸੇ ਆਧਾਰ ਦੇ ਦਿੰਦੀ ਹੈ ਤੇ ਅਗਲੇ ਦਿਨ ਹੀ ਮਨਿੰਦਰ ਇੰਡੀਆ ਆ ਗਿਆ ਇੰਡੀਆ ਪਹੁੰਚ ਕੇ ਉਹ ਚੰਡੀਗੜ੍ਹ ਆਪਣੇ ਘਰ ਵਿੱਚ ਜਾਂਦਾ ਹੈ ਆਪਣੀ ਮਾਂ ਨੂੰ ਮਿਲਦਾ ਹੈ ਤੇ ਨਾਲ ਦੀ ਨਾਲ ਹੀ ਆਪਣੀ ਦੇਖ ਨੂੰ ਬਿਲਕੁਲ ਹੀ ਬਦਲ ਦਿੰਦਾ ਹੈ ਉਹ ਆਪਣੇ ਵਾਲ ਦਾੜੀ ਕਟਵਾ ਦਿੰਦਾ ਹੈ ਕਰ ਕੁਝ ਦਿਨ ਰਹਿਣ ਤੋਂ ਬਾਅਦ ਔਰ ਡਾਰਲਿੰਗ ਚਲਿਆ ਜਾਂਦਾ ਏ ਅਤੇ ਆਪਣਾ ਨਾਮ ਬਦਲ ਕੇ ਹੋਰ ਵਿਆਹ ਕਰਵਾ ਲੈਂਦਾ ਏ ਹੈਨਾ ਦੇ ਕਤਲਵਾਰੀ ਇੰਡੀਆ ਵਿੱਚ ਕਿਸੇ ਨੂੰ ਨਹੀਂ ਸੀ ਪਤਾ ਜਿੰਨਾ ਟਾਈਮ ਹੈਨਾ ਦੇ ਮਾਤਾ ਪਿਤਾ ਇੰਡੀਆ ਨਹੀਂ ਗਏ ਜਿਸ ਤੋਂ ਬਾਅਦ ਮਨਿੰਦਰ ਵਾਰੀ ਸਾਰੇ ਇੰਡੀਆ ਦੇ ਵਿੱਚ ਪਤਾ ਚੱਲ ਗਿਆ 28 ਜੁਲਾਈ 2004 ਨੂੰ ਮਨਿੰਦਰ ਦੀ ਇੱਕ ਇੰਟਰਵਿਊ ਹੋਈ ਜਿਸ ਦੇ ਵਿੱਚ ਉਸਨੇ ਆਪਣੇ ਗੁਨਾਹوں ਨੂੰ ਟੀਵੀ ਦੇ ਉੱਪਰ ਵੀ ਕਬੂਲ ਕੀਤਾ ਇਸ ਵਿੱਚ ਕਿਹਾ ਕਿ ਉਸਨੇ ਉਸ ਦਿਨ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ ਪਰ ਉਹ ਹੈਨਾ ਨੂੰ ਮਾਰਨਾ ਨਹੀਂ ਸੀ ਚਾਹੁੰਦਾ ਪਰ ਹੈਨਾ ਨੇ ਉਸ ਨੂੰ ਪੁਸਤ ਦੀ ਧਮਕੀ ਦਿੱਤੀ ਜਿਸ ਕਰਕੇ ਉਸ ਨੂੰ ਹੈਨਾ ਦਾ ਕਤਲ ਕਰਨਾ ਪਿਆ ਪਰ ਅਗਸਤ 2004 ਦੇ ਵਿੱਚ ਮਨਿੰਦਰ ਆਪਣੀ ਸਟੇਟਮੈਂਟ ਨੂੰ ਫਿਰ ਬਦਲ ਦਿੰਦਾ ਹੈ ਉਸਨੇ ਕਿਹਾ ਕਿ ਕ੍ਰਾਈਮ ਕਰਨਾ ਉਸ ਦੀ ਕੋਈ ਇੱਛਾ ਨਹੀਂ ਸੀ ਪਰ ਇਹ ਮੈਨੂੰ ਧੱਕੇ ਨਾਲ ਕਰਨਾ ਪਿਆ ਉਸ ਤੋਂ ਬਾਅਦ ਪੁਲਿਸ ਨੂੰ ਕਸਟਡੀ ਵਿੱਚ ਰੱਖਣ ਤੋਂ ਬਾਅਦ ਯੂਕੇ ਭੇਜਣ ਦਾ ਪ੍ਰੋਸੈਸ ਸ਼ੁਰੂ ਕਰ ਦਿੰਦੇ ਨੇ ਜਿਹੜਾ ਕਿ ਲਗਭਗ 3 ਸਾਲ ਚੱਲਿਆ ਆਖਰਕਾਰ 8 ਜੂਨ 2007 ਨੂੰ ਕੋਰਟ ਵੱਲੋਂ ਆਗਿਆ ਦੇ ਦਿੱਤੀ ਜਾਂਦੀ ਆ ਕਿ ਮਨਿੰਦਰ ਨੂੰ ਹੁਣ ਵਾਪਸ ਇੰਗਲੈਂਡ ਭੇਜ ਦਿੱਤਾ ਜਾਵੇ ਕਿਉਂਕਿ ਉਸ ਨੂੰ ਉਸਦੇ ਅਸਲੀ ਗੁਨਾਹਾਂ ਦੀ ਸਜ਼ਾ ਇੰਗਲੈਂਡ ਦੇ ਵਿੱਚ ਹੀ ਮਿਲਣੀ ਸੀ ਜਦੋਂ ਉਸ ਨੂੰ ਇੰਗਲੈਂਡ ਭੇਜਿਆ ਗਿਆ ਅੰਗਲੈਂਡ ਦੀ ਪੁਲਿਸ ਉਸ ਨੂੰ ਅਰੈਸਟ ਕਰ ਲੈਂਦੀ ਆ ਮਨਿੰਦਰ ਦੇ ਬਲੱਡ ਸੈਂਪਲ ਲਈ ਗਈ ਜਿਹੜੇ ਕਿ ਹੈਨਾ ਦੇ ਕੱਪੜੇ ਤੋਂ ਮਿਲੇ ਬਲੱਡ ਦੇ ਨਾਲ 100% ਮੈਚ ਕਰ ਗਏ 10 ਦਸੰਬਰ 2007 ਨੂੰ ਬੈਂਚੈਸਟਰ ਕਰਾਊਨ ਕੋਰਟ ਦੇ ਵਿੱਚ ਟ੍ਰਾਇਲ ਸ਼ੁਰੂ ਹੁੰਦਾ ਹੈ ਜਿੱਥੇ ਮਨਿੰਦਰ ਵਿਦਵਾਰਾ ਇਹ ਕਿਹਾ ਗਿਆ ਕਿ ਉਸ ਉੱਪਰ ਲਾਏ ਗਏ ਦੋਸ਼ ਸਹੀ ਨਹੀਂ ਹਨ ਕਿਉਂਕਿ ਉਸ ਦਿਨ ਕੁਝ ਕ੍ਰਿਮੀਨਲਾਂ ਨੇ ਉਸ ਦੀ ਬੈਂਡ ਦਾ ਸੀਸਾ ਤੋੜ ਕੇ ਹੈਨਾ ਦੀ ਬਾਡੀ ਨੂੰ ਉਸ ਦੀ ਬੈਨ ਦੇ ਵਿੱਚ ਸੁੱਟ ਦਿੱਤਾ ਸੀ ਤੇ ਉਸ ਨੇ ਕਿਹਾ ਕਿ ਉਹਨਾਂ ਨੇ ਬਹੁਤ ਹੀ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ ਤੇ ਉਹਨਾਂ ਨੇ ਮੇਰੇ ਤੋਂ ਤੱਕੇ ਨਾਲ ਹੈਨਾ ਦੇ ਨਾਲ ਸਰੀਰਕ ਸੰਬੰਧ ਬਣਾਏ ਅਤੇ ਉਸ ਨੂੰ ਮਾਰਨ ਦੇ ਲਈ ਫੋਰਸ ਵੀ ਕੀਤਾ ਕੋਡ ਵਿੱਚ ਫੂਡ ਕੰਪਨੀ ਦੇ ਸੁਪਰਵਾਈਜ਼ਰ ਜੇਮਸ ਡੀਨਸ ਨੇ ਵੀ ਗਵਾਹੀ ਦਿੱਤੀ ਪਰਮਨਿੰਦਰ ਨੇ ਕਿਹਾ ਕਿ ਜੇਮਸ ਨੇ ਉਸ ਤੋਂ 16000 ਰੁਪਏ ਉਧਾਰੇ ਲਈ ਸਨ ਉਹ ਇਸ ਪਲੇਕ ਵਿੱਚ ਹੈ ਕਿ ਮੇਰਾ ਅਫੇਰ ਉਸਦੀ ਵਾਈਫ ਦੇ ਨਾਲ ਹੈ ਜਿਸ ਕਰਕੇ ਜੇਮਸ ਉਸਦੇ ਖਿਲਾਫ ਗਵਾਹੀ ਦੇ ਰਿਹਾ ਹੈ। ਸ਼ਾਇਦ ਜੇਮਸ ਨੇ ਹੀ ਉਹ ਤਿੰਨ ਆਦਮੀ ਆਪ हायर ਕੀਤੇ ਸੀ ਮੇਰੇ ਕੋਲੋਂ ਕ੍ਰਾਈਮ ਕਰਵਾਉਣ ਦੇ ਲਈ। ਜਦੋਂ ਪੁਲਿਸ ਨੇ ਮਨਿੰਦਰ ਦੀਆਂ ਸਟੇਟਮੈਂਟਾਂ ਦੀ ਇਨਵੈਸਟੀਗੇਸ਼ਨ ਕੀਤੀ ਤਾਂ ਉਹ ਸਾਰੀਆਂ ਝੂਠੀਆਂ ਨਿਕਲੀਆਂ। ਆਖਰਕਾਰ 25 ਨਵੰਬਰ 2008 ਨੂੰ ਸਾਰੇ ਸਬੂਤ ਮਨਿੰਦਰ ਦੇ ਖਿਲਾਫ ਹੋਣ ਕਰਕੇ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਆ। ਉਹ ਬਿਨਾ ਕਿਸੇ ਪਰੋਲ ਮਿਲੇ ਲਗਭਗ 24 ਸਾਲ ਜੇਲ੍ਹ ਦੇ ਵਿੱਚ ਹੀ ਬੰਦ ਰਹੇਗਾ ਉਸ ਨੂੰ ਜਦੋਂ ਸਜ਼ਾ ਹੁੰਦੀ ਆ ਉਸਦੀ ਉਮਰ 41 ਸਾਲ ਸੀ ਤੇ 2030 ਤੱਕ ਉਹ ਜੇਲ੍ਹ ਦੇ ਵਿੱਚ ਹੀ ਰਹੇਗਾ ਪਰ ਇੱਥੇ ਉਹਨਾਂ ਲੋਕਾਂ ਦਾ ਵੀ ਬਹੁਤ ਵੱਡਾ ਯੋਗਦਾਨ ਰਿਹਾ ਜਿਨ੍ਹਾਂ ਨੇ ਮਨਿੰਦਰ ਨੂੰ ਫੜਾਇਆ ਮਨਿੰਦਰ ਨੂੰ ਫੜਾਉਣ ਦੇ ਲਈ ਪੁਲਿਸ ਦੁਆਰਾ 5 ਮਿਲੀਅਨ ਦਾ ਇਲਨਾਮ ਰੱਖਿਆ ਗਿਆ ਸੀ ਮਨਿੰਦਰ ਬਾਰੇ ਸਭ ਤੋਂ ਪਹਿਲਾਂ ਦੱਸਣ ਵਾਲੇ ਟੈਕਸੀ ਡਰਾਈਵਰ ਨੂੰ 367000 ਰੁਪਏ ਦਿੱਤੇ ਜਾਂਦੇ ਨੇ ਉਹ ਇਕੱਲਾ ਹੀ ਨਹੀਂ ਸੀ ਜਿਸ ਨੇ ਇਹ ਮਦਦ ਕੀਤੀ ਸੀ 12 ਲੋਕ ਹੋਰ ਵੀ ਇਸ ਦੇ ਵਿੱਚ ਸ਼ਾਮਲ ਸੀ ਜਿਨ੍ਹਾਂ ਦੇ ਵਿੱਚ ਇਹ ਪੈਸਾ ਵੰਡਿਆ ਜਾਂਦਾ ਹੈ ਪਰ ਉਹ ਟੈਕਸੀ ਡਰਾਈਵਰ ਜਿਸ ਦਾ ਨਾਮ ਜੇਸਨ ਲਮਚੇ ਸੀ ਉਸ ਦਾ ਮੇਨ ਰੋਲ ਸੀ ਭਾਵੇਂ ਕਿ ਬਾਕੀਆਂ ਨੇ ਵੀ ਮਦਦ ਕੀਤੀ ਸੀ ਤੇ ਬਾਅਦ ਦੇ ਵਿੱਚ ਜੇਸਨ ਜੋ ਵੀ ਪੈਸਾ ਮਿਲਦਾ ਹੈ ਉਸ ਦੇ ਨਾਲ ਇੱਕ ਸਕੂਲ ਖੋਲਦਾ ਹੈ ਜਿਸ ਸਕੂਲ ਦਾ ਨਾਂ ਉਹ ਹੈਨਾ ਦੇ ਨਾਮ ਉੱਤੇ ਰੱਖਦਾ ਏ ਜਦੋਂ ਹੈਨਾ ਦੇ ਮਾਤਾ ਪਿਤਾ 2006 ਦੇ ਵਿੱਚ ਦੁਬਾਰਾ ਇੰਡੀਆ ਆਉਂਦੇ ਨੇ ਤਾਂ ਉਹ ਉਸ ਸਕੂਲ ਨੂੰ ਦੇਖ ਕੇ ਬਹੁਤ ਹੀ ਜ਼ਿਆਦਾ ਖੁਸ਼ ਹੁੰਦੇ ਨੇ ਤੇ ਵਾਪਸ ਅੰਗਲੈਂਡ ਜਾ ਕੇ ਉਸ ਸਕੂਲ ਦੇ ਲਈ ਆਪਣਾ ਦਾਨ ਭੇਜਣਾ ਸ਼ੁਰੂ ਕਰ ਦਿੰਦੇ ਨੇ ਸੋ ਆਖਰ ਤੇ ਗੱਲ ਕਰਦੇ ਜਾਈਏ ਇਹ ਸੀ ਹੈਨਾ 포ਸਟਰ ਦੀ ਕਹਾਣੀ ਜਿਸ ਨੂੰ ਪੰਜਾਬੀ ਨੇ ਆਪਣੇ ਸਰੀਰਕ ਤੁਖ ਮਟਾਉਣ ਦੇ ਲਈ ਮਾਰ ਦਿੱਤਾ ਜੇ ਤੁਹਾਨੂੰ ਮੇਰੀ ਇਹ ਕਹਾਣੀ ਪਸੰਦ ਆਉਂਦੀ ਹੈ ਤਾਂ ਮੇਰੇ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰਨਾ ਮਿਲਦੇ ਹਾਂ ਜਲਦ ਹੀ ਨਵੀਂ ਵੀਡੀਓ ਦੇ ਨਾਲ ਧੰਨਵਾਦ